ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਮੇਰੇ ਬਹੁਤ ਹੀ ਸਤਿਕਾਰਯੋਗ ETT 5994 cadre ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਆਪਣੀ ਜਿਹੜੀ 30 ਤਰੀਕ ਦੀ ਹੀਅਰਿੰਗ ਆ, ਤਾਂ ਹੀਅਰਿੰਗ ਤੋਂ ਪਹਿਲਾਂ ਸਰਕਾਰ ਦਾ ਪੱਖ ਜਾਣਨਾ, ਸਰਕਾਰ ਨਾਲ ਮੀਟਿੰਗਾਂ ਕਰਨੀਆਂ, ਸਰਕਾਰ ਨਾਲ ਟੇਬਲ ਟਾਕ ਕਰਨੀ ਜਿਹੜੀ ਬਹੁਤ ਜ਼ਰੂਰੀ ਹੁੰਦੀ ਆ। ਜਿਸ ਤਰ੍ਹਾਂ ਪਿਛਲੀ ਹੀਅਰਿੰਗ ਤੇ ਹੋਇਆ, ਕੇਡਰ ਦਾ ਇਕੱਠ ਬਹੁਤ ਜ਼ਿਆਦਾ ਸੀ ਤੇ ਅਸੀਂ ਲਗਾਤਾਰ ਜਿਹੜਾ 3-4 ਦਿਨ ਮੰਤਰੀ ਸਾਹਿਬ ਦੇ ਨਾਲ ਰਹੇ, ਉਹਨਾਂ ਨਾਲ ਮੀਟਿੰਗਾਂ ਕਰਦੇ ਰਹੇ। ਸੋ ਜਿਹਦਾ ਆਪਾਂ ਨੂੰ ਰਿਸਪਾਂਸ ਆ ਜਿਹੜਾ ਪੋਜ਼ੀਟਿਵ ਮਿਲਿਆ ਦੇਖਣ ਨੂੰ ਪਿਛਲੀ ਹੀਅਰਿੰਗ ਤੇ। ਸੋ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਆ, 8-10 ਦਿਨ ਤੁਸੀਂ ਆਪਦੀ ਜ਼ਿੰਦਗੀ ਦੇ ਜਿਹੜੇ ਕੀਮਤੀ ਨੇ ਇਹਨਾਂ ਨੂੰ ਕੱਢੋ ਤੇ ਆਪਾਂ ਰਜਾਈਆਂ ਦੇ ਵਿੱਚੋਂ ਨਿਕਲ ਗਏ। ਠੰਡ ਸਾਥੀਓ ਸਾਰਿਆਂ ਨੂੰ ਲੱਗਦੀ ਆ, ਜਿਨ੍ਹਾਂ ਨੇ ਉੱਥੇ 80-80 ਦਿਨ ਕੱਟ ਲਏ ਉਹਨਾਂ ਨੂੰ ਵੀ ਲੱਗਦੀ ਆ, ਉਹਨਾਂ ਦੇ ਘਰੇ ਵੀ ਕੰਮ ਕਰਨੇ, ਪਰ ਸਾਥੀ ਫੇਰ ਵੀ ਉੱਥੇ ਡਟੇ ਹੋਏ ਨੇ। ਸੋ ਸਾਰੇ ਕੇਡਰ ਨੂੰ ਹੱਥ ਜੋੜ ਕੇ ਬੇਨਤੀ ਆ, ਜਿੰਨੇ ਸਾਥੀ ਵੱਧ ਤੋਂ ਵੱਧ ਕੇਡਰ ਆ ਜਿਹੜਾ ਉਹ ਗੰਭੀਰਪੁਰ ਪਹੁੰਚੇ। ਜੇ ਤੁਸੀਂ ਗੰਭੀਰਪੁਰ ਪਹੁੰਚੋਗੇ, ਤੁਹਾਡਾ ਉੱਥੇ ਇਕੱਠ ਹੋਊਗਾ, ਸਟਰੈਂਥ ਹੋਊਗੀ, ਤਾਂ ਸਰਕਾਰ ਨੇ ਉਨੀ ਮੀਟਿੰਗ ਸਾਡੇ ਨਾਲ ਪੋਜ਼ੀਟਿਵ ਕਰਨੀ ਆ, ਉਨੀ ਗੱਲਬਾਤ ਸਾਡੇ ਨਾਲ ਜਲਦੀ ਕਰੂਗੀ, ਸਾਰਥਕ ਗੱਲਬਾਤ ਹੋਊਗੀ, ਸਾਨੂੰ ਟਾਈਮ ਵੀ ਵੱਧ ਮਿਲੂਗਾ। ਕਿਉਂਕਿ ਜਿਹੜੇ ਸਾਥੀ ਉੱਥੇ ਬੈਠੇ ਨੇ ਉਹਨਾਂ ਨੇ ਵੀ ਘਰੇ ਜਾਣਾ ਹੁੰਦਾ, ਪਰ ਉਹ ਨਹੀਂ ਜਾ ਸਕਦੇ ਕਿਉਂਕਿ ਕੇਡਰ ਆ ਨਹੀਂ ਰਿਹਾ। ਇਸ ਕਰਕੇ ਹੁਣ ਸਾਡੀ ਮਜਬੂਰੀ ਬਣੀ ਪਈ ਉੱਥੇ ਬੈਠਣਾ, ਤੇ ਮਜਬੂਰੀ ਸਾਡੀ ਨੂੰ ਮਜਬੂਰੀ ਨਾ ਬਣਾਓ। ਇਹ ਨਾ ਹੋਵੇ ਵੀ ਕੱਲ੍ਹ ਨੂੰ ਅਸੀਂ ਵੀ ਆਪਦਾ ਤਾਮਜਾਮ ਚੱਕ ਕੇ ਘਰੇ ਆ ਜਾਈਏ, ਕਿਉਂਕਿ ਪਿਛਲੇ 1 ਮਹੀਨੇ ਤੋਂ ਮੈਨੂੰ ਨਹੀਂ ਲੱਗਦਾ ਵੀ 8 ਤੋਂ 10 ਵੀ ਗਿਣਤੀ ਹੋਈ ਹੋਊਗੀ। ਸੋ ਜੇ ਠੰਡ ਆ, ਠੰਡ ਸਾਰਿਆਂ ਨੂੰ ਲੱਗਦੀ ਆ। ਜਿਹੜੀ ਉੱਥੇ CID ਆ ਉਹ ਪਲ ਪਲ ਦੀ ਖਬਰ, ਮਿੰਟ ਮਿੰਟ ਦੀ ਖਬਰ ਆ ਜਿਹੜੀ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਤੇ ਮੰਤਰੀ ਨੂੰ ਭੇਜਦੀ ਆ। ਜਦੋਂ ਅਸੀਂ ਥੋੜ੍ਹੇ ਹੁੰਨੇ ਆ ਉੱਥੇ, ਫਿਰ ਉਹ ਸਿਆਣੇ ਕਹਿੰਦੇ ਨੇ ਨਾ ਵੀ ਤੈਨੂੰ ਤਾਂ ਕੁੱਤੀ ਨੇ ਨਹੀਂ ਪੁੱਛਿਆ, ਉਹ ਕੰਮ ਬਣ ਜਾਂਦਾ, ਫਿਰ ਕੋਈ ਨਹੀਂ ਪੁੱਛਦਾ। ਜਦੋਂ ਤੁਹਾਡਾ ਉੱਥੇ ਇਕੱਠ ਹੁੰਦਾ ਤਾਂ ਫਿਰ ਸਾਨੂੰ ਸਾਰੇ ਪੁੱਛਦੇ ਨੇ, ਮੰਤਰੀ ਵੀ, ਪ੍ਰਸ਼ਾਸਨ ਵੀ, DSP ਵੀ, ਸਾਰੇ ਪੁੱਛਦੇ ਨੇ। ਸੋ ਇਸ ਲਈ ਮੇਰੇ ਵੱਲੋਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਕੇਡਰ ਆ ਜਿਹੜਾ ਉਹ ਗੰਭੀਰਪੁਰ ਪਹੁੰਚੇ।
ਤਾਂ ਜੋ 30 ਤਰੀਕ ਨੂੰ ਆਪਣੀ ਭਰਤੀ ਆ ਕੋਰਟ ਦੇ ਵਿੱਚੋਂ ਬਾਹਰ ਆਵੇ ਤੇ ਆਪਾਂ ਫਰਵਰੀ ਦੇ 15 ਤਰੀਕ ਤੱਕ ਜਿਹੜਾ ਸਕੂਲਾਂ ਦੇ ਵਿੱਚ ਪਹੁੰਚ ਗਏ। ਇਹ ਪਹੁੰਚਿਆ ਤਾਂ ਜਾਣਾ ਜੇ ਤੁਹਾਡਾ ਇਕੱਠ ਉੱਥੇ ਹੋਊਗਾ, ਤੁਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਹੋਵੋਗੇ। ਸੋ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਹਜੇ ਤੱਕ ਇੱਕ ਵਾਰੀ ਵੀ ਨਹੀਂ ਆਏ, ਸ਼ੀਸ਼ੇ ਅੱਗੇ ਖੜ ਕੇ ਥੋੜੀ ਜੀ ਆਪਦੇ ਆਪ 'ਚ ਤੇ ਆਪਦੀ ਜ਼ਮੀਰ 'ਚ ਝਾਤੀ ਮਾਰ ਕੇ ਦੇਖੋ ਕਿ ਸਾਡਾ ਜਾਣਾ ਬਣਦਾ ਜਾਂ ਨਹੀਂ ਬਣਦਾ। ਜਦੋਂ ਲਿਸਟਾਂ ਪੈ ਗਈਆਂ, ਜੁਆਇਨਿੰਗ ਚਾਹੇ ਤੁਹਾਡੀ 250-250 ਕਿਲੋਮੀਟਰ ਹੋ ਜੇ, ਇਸ ਤੋਂ ਜ਼ਿਆਦਾ ਧੁੰਦ ਤੇ ਠੰਡ ਹੋਵੇ, ਉੱਥੇ ਵੀ ਤਾਂ ਤੁਸੀਂ ਪਹੁੰਚੋਗੇ, ਫਿਰ ਕਿਹੜੇ ਮੂੰਹ ਨਾਲ ਜਾਓਗੇ? ਫਿਰ ਤੁਸੀਂ ਕੀ ਸੋਚ ਕੇ ਜਾਓਗੇ? ਸੋ ਜਾਗਦੀਆਂ ਜ਼ਮੀਰਾਂ ਵਾਲੇ ਤਾਂ ਉੱਥੇ ਪਹੁੰਚੇ ਵੀ ਨੇ, 80-80 ਦਿਨਾਂ ਤੋਂ ਉੱਥੇ ਬੈਠੇ ਵੀ ਨੇ। ਕਈ ਸਾਥੀ 4-4 5-5 ਵਾਰੀ ਵੀ ਜਾ ਆਏ ਨੇ, 2 ਵਾਰੀ ਵੀ ਜਾ ਆਏ ਨੇ, 6-6 ਵਾਰੀ ਵੀ ਜਾ ਆਏ ਨੇ। ਸੋ ਜਿਨ੍ਹਾਂ ਦੀਆਂ ਜ਼ਮੀਰਾਂ ਹਜੇ ਮਰੀਆਂ ਨੇ, ਉਹਨਾਂ ਨੂੰ ਥੋੜਾ ਜਿਹਾ ਜਗਾ ਲਓ। ਜੇ ਹੁਣ ਤੁਸੀਂ ਜ਼ਮੀਰ ਨੂੰ ਜਗਾ ਲੋਗੇ ਨਾ, ਤੇ ਸਾਰੀ ਜ਼ਿੰਦਗੀ ਆ ਜਿਹੜੀ ਤੁਹਾਡੀ ਸੁੱਖ ਦੀ ਲੰਘ ਜੂਗੀ, ਵਧੀਆ ਲੰਘ ਜੂਗੀ। ਤੁਸੀਂ ਵੀ ਕਹਿਣ ਵਾਲੇ ਹੋਵੋਗੇ ਵੀ ਅਸੀਂ ਵੀ ਧਰਨੇ ਤੇ ਗਏ ਸੀ ਗੰਭੀਰਪੁਰ। ਸੋ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਧਰਨੇ ਤੇ ਪਹੁੰਚੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।